ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਆਪਣੇ ਭਰਾ ਪੁੱਜੇ ਹੋਏ ਆ ਕਾਲੇ ਕਿਆਂ ਤੋਂ। ਬਾਈ ਠੇਕੇ ਲੈਂਦੇ ਆ ਤੇ ਇਹਨਾਂ ਦਾ ਕੰਮ ਆ ਲਾਈਨਾਂ ਦਾ। ਬਾਈ, ਕਾਲੇ ਕਿਆਂ ਤੋਂ ਆਪਾਂ ਨਾ?
ਹਾਂਜੀ, ਆਪਾਂ ਮੇਰਾ ਨਾਮ ਵਿੱਕੀ ਹੈ ਜੀ।
ਕੀ ਨਾਮ ਬਾਈ? ਵਿੱਕੀ ਬਾਈ ਦਾ ਨਾਮ ਆ। ਤੇ ਬਾਈ, ਜਿਵੇਂ ਆਪਣੇ ਟਰਾਂਸਫਾਰਮ ਵਗੈਰਾ ਚੇਂਜ ਕਰਾਉਣੇ ਹੋਣ?
ਜੋ ਮਰਜ਼ੀ ਕੰਮ ਹੋਵੇ ਜੀ, ਟਰਾਂਸਫਾਰਮ ਹੋਣ, ਘਰ ਵਾਲੀ ਲਾਈਨ ਹੋਵੇ, ਕੋਈ LT HT 24 ਘੰਟੇ ਵਾਲੀ ਜਿਹਨੇ ਵੀ ਕਰਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ।
ਅੱਛਾ ਬਾਈ।
ਬਹੁਤ ਟਾਈਮ ਆਪਾਂ ਨੂੰ ਹੋ ਗਿਆ ਕੰਮ ਕਰਦਿਆਂ ਨੂੰ।
ਠੀਕ ਆ ਬਾਈ। ਤੇ ਜਿਹੜੀ ਆ ਘਰਾਂ ਘਰਾਂ ਚ ਲਾਈਨਾਂ ਆਪਣੀਆਂ 24 ਘੰਟੇ ਵਾਲੀ
ਹੋਵੇ, 24 ਘੰਟੇ ਵਾਲੀ ਹੋਵੇ ਜੀ, ਕਿਹੜੀ ਮਰਜ਼ੀ ਹੋਵੇ।
ਤੇ ਬਾਕੀ ਸਿਰੇ ਇਹ ਬਾਈ ਰੇਟ ਰੂਟ ਕੀ ਹੁੰਦਾ ਤਾਂ ਆਪਣਾ ਇਹਦਾ ਖੰਭਿਆਂ ਖੁੰਭਿਆਂ ਦਾ ਚੱਲਦਾ ਜਾਂ ਕਿਵੇਂ ਬਾਈ?
ਜਿਹੜਾ ਪੱਟ ਕੇ ਲਾਉਣ ਦਾ 2000 ਰੁਪਿਆ ਜੀ।
ਅੱਛਾ।
ਨਵੇਂ ਦਾ 1500 ਰੁਪਿਆ ਹੁੰਦਾ ਜੀ।
ਅੱਛਾ ਅੱਛਾ ਬਾਈ।
ਜਿਹੜਾ ਸਿੰਗਲ ਟਰਾਂਸਫਾਰਮ ਹੁੰਦਾ ਜੀ, ਇਹਦਾ 6,500 ਰੁਪਿਆ ਹੁੰਦਾ।
ਠੀਕ ਹੈ ਬਾਈ।
ਜੋੜੇ ਵਾਲੇ ਦਾ 8000 ਰੁਪਿਆ ਹੁੰਦਾ।
ਬਾਈ, ਫੋਨ ਨੰਬਰ ਕਿੰਨਾ ਆਪਣਾ?
ਫੋਨ ਨੰਬਰ 92560 ਜੀ 35830।
92 560 35830 ਬਾਈ ਦਾ ਨੰਬਰ ਹੈ।
560 35830।
ਜੇ ਕਿਸੇ ਵੀ ਭਰਾ ਨੇ ਕੋਈ ਟਰਾਂਸਫਾਰਮ ਵਗੈਰਾ ਚੇਂਜ ਕਰਾਉਣਾ ਹੋਵੇ ਜਾਂ ਨਵੀਂ ਲਾਈਨ ਕਢਾਉਣੀ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ। ਸਾਰਾ ਪ੍ਰਬੰਧ ਆ ਭਰਾਵੋ ਤੇ ਸਿਸਟਮ ਬਹੁਤ ਵਧੀਆ ਬਾਈਆਂ ਦਾ। ਤੇ ਨੰਬਰ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਪਾਤਾ ਹਨਾ। ਲੰਮਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਪੂਰਾ ਤਜਰਬਾ ਬਾਈਆਂ ਦਾ। ਆਪਣੇ ਪਿੰਡ ਵੀ ਅੱਜ ਆਹ ਸੁੱਚ ਆ ਜਿਹੜੀ ਚੇਂਜ ਕੀਤੀ ਗਈ ਆ। ਤੇ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ, ਤਾਂ ਕਿ ਜੇ ਕਿਸੇ ਵੀ ਭਰਾ ਨੇ ਟਰਾਂਸਫਾਰਮ ਚੇਂਜ ਕਰਾਉਣਾ ਜਾਂ ਸੁੱਚ ਵਗੈਰਾ ਲਵਾਉਣੀਆਂ ਨੇ ਜਾਂ ਖੰਭੇ ਲਵਾਉਣੇ ਜਾਂ ਕੋਈ ਵੀ ਲਾਈਨ ਕਢਾਉਣੀ ਆ, ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਆਪਣਾ ਕੰਮ ਕਰਵਾ ਸਕਦੇ ਹੋ। ਧੰਨਵਾਦ ਆ ਜੀ।